ਹੈਲੋ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅੱਜ ਅਸੀਂ ਜਿਹੜੇ ਕੱਲ 200 ਕੁਐਸਚਨ ਜਿਹੜੇ ਕਰੇ ਸੀਗੇ, ਅੱਜ ਅਸੀਂ MCQ 201 ਤੋਂ ਜਿਹੜੇ ਸਟਾਰਟ ਕਰਾਂਗੇ ਅੱਗੇ। ਪਹਿਲਾ ਸਾਡਾ ਕੁਐਸਚਨ ਹੈ, ਪੰਜਾਬੀ ਭਾਸ਼ਾ ਲਈ ਢੁਕਵੀਂ ਅਤੇ ਯੋਗ ਲਿਪੀ ਕਿਹੜੀ ਹੈ? ਦੇਵਨਾਗਰੀ ਲਿਪੀ, ਰੋਮਨ ਲਿਪੀ, ਸੰਸਕ੍ਰਿਤ ਲਿਪੀ ਜਾਂ ਗੁਰਮੁਖੀ ਲਿਪੀ? ਤਾਂ ਗੁਰਮੁਖੀ ਲਿਪੀ ਜਿਹੜੀ ਹੈਗੀ ਪੰਜਾਬੀ ਲਈ ਢੁਕਵੀਂ ਤੇ ਯੋਗ ਲਿਪੀ ਮੰਨੀ ਜਾਂਦੀ ਹੈ। ਹਾਂਜੀ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤੇ ਵੀਡੀਓ ਨੂੰ ਜਿਹੜਾ ਲਾਈਕ ਕਰ ਦੇਣਾ। ਤੇ ਸਾਡਾ 202 ਦਾ ਦੋਵਾਂ ਕੁਐਸਚਨ ਆ, ਗੁਰਮੁਖੀ ਲਿਪੀ ਵਿੱਚ ਬਿੰਦੀ ਲਾ ਕੇ ਕਿੰਨੇ ਚਿੰਨ੍ਹ ਬਣਾਏ ਗਏ ਹਨ? 3, 4, 5, 6। ਤਾਂ 6। ਪੰਜਾਬੀ ਭਾਸ਼ਾ ਵਿੱਚ ਕਿੰਨੇ ਅੱਖਰ ਹਨ? 30, 35, 37, 39। ਤਾਂ 35 ਅੱਖਰੀ। ਕਿਸੇ ਵਿੱਦਿਅਕ ਸੰਸਥਾ ਦੀ ਅਮੀਰੀ ਦਾ ਪਤਾ ਕਿੱਥੋਂ ਲੱਗਦਾ ਹੈ? ਉਸ ਦੇ ਕਮਰਿਆਂ ਤੋਂ, ਵਿਦਿਆਰਥੀਆਂ ਤੋਂ, ਸਟਾਫ ਤੋਂ ਜਾਂ ਲਾਇਬ੍ਰੇਰੀ ਤੋਂ? ਲਾਇਬ੍ਰੇਰੀ ਤੋਂ। ਪੁਸਤਕਾਲੇ ਦੀ ਮਹੱਤਤਾ ਕਿਸ ਲਈ ਵਧੇਰੇ ਹੈ? ਵਿਦਿਆਰਥੀ ਲਈ, ਅਧਿਆਪਕ ਲਈ, ਮੁੱਖ ਅਧਿਆਪਕ ਲਈ, ਸਾਰਿਆਂ ਲਈ। ਸਾਰਿਆਂ ਲਈ। ਪੁਸਤਕਾਲੇ ਦੇ ਕਿਹੜੇ ਲਾਭ ਹਨ? ਗਿਆਨ ਦੀ ਪ੍ਰਾਪਤੀ, ਵਿਹਲੇ ਸਮੇਂ ਦੀ ਵਰਤੋਂ, ਪੜ੍ਹਨ ਰੁਚੀਆਂ ਨੂੰ ਉਤਸ਼ਾਹਿਤ ਕਰਨਾ, ਸਾਰੇ। ਪੁਸਤਕਾਲੇ ਦੀ ਚੰਗੀ ਸਾਂਭ ਸੰਭਾਲ ਲਈ ਕੀ ਕਰਨਾ ਚਾਹੀਦਾ ਹੈ? ਪੁਸਤਕਾਂ ਦੀ ਚੰਗੀ ਵੰਡ ਕਰਨੀ ਚਾਹੀਦੀ ਹੈ। ਕੋਸ਼ ਸੰਬੰਧੀ ਗਲਤ ਕਥਨ ਚੁਣੋ। ਕੋਸ਼ ਪੁਸਤਕਾਲੇ ਵਿੱਚ ਵੱਖਰੇ ਸਥਾਨ 'ਤੇ ਰੱਖਣੇ ਚਾਹੀਦੇ ਹਨ। ਵਿਦਿਆਰਥੀ ਅਤੇ ਅਧਿਆਪਕਾਂ ਨੂੰ ਵਰਤਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਵਿਦਿਆਰਥੀ ਅਤੇ ਅਧਿਆਪਕਾਂ ਨੂੰ ਘਰੇ ਲੈ ਜਾਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਕੋਸ਼ ਨੂੰ ਕਿਸੇ ਦੇ ਨਾਂ 'ਤੇ ਇਸ਼ੂ ਨਾ ਕੀਤਾ ਜਾਵੇ। ਤਾਂ ਕੀ ਆਊਗਾ? ਕੋਸ਼ ਨੂੰ ਕਿਸੇ ਦੇ ਨਾਂ 'ਤੇ ਇਸ਼ੂ ਨਾ ਕੀਤਾ ਜਾਵੇ। ਪੁਸਤਕਾਲੇ ਵਿੱਚ ਅਗਵਾਈ ਸੂਚਨਾ ਬੋਰਡ ਕਿਸ ਲਈ ਹੁੰਦਾ ਹੈ? ਪੁਸਤਕਾਂ ਦੀ ਜਾਣਕਾਰੀ ਲਈ, ਪੁਸਤਕਾਂ ਦੀ ਨਿਯਮ ਸੰਬੰਧੀ, ਵਿਦਿਆਰਥੀਆਂ ਦੀ ਜਾਣਕਾਰੀ ਲਈ, ਖਾਲੀ ਰੱਖਿਆ ਹੋਇਆ ਚਾਹੀਦਾ ਹੈ। ਤਾਂ ਪੁਸਤਕਾਂ ਦੇ ਨਿਯਮਾਂ ਸੰਬੰਧੀ। ਪੁਸਤਕ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਇਸ਼ੂ ਕੀਤੀ ਜਾਂਦੀ ਹੈ? 15 ਦਿਨ। ਇੱਕ ਸਮੇਂ ਵਿਦਿਆਰਥੀ ਨੂੰ ਵੱਧ ਤੋਂ ਵੱਧ ਕਿੰਨੀਆਂ ਕਿਤਾਬਾਂ ਦਿੱਤੀਆਂ ਜਾਣ? ਦੋ। ਪੁਸਤਕਾਲੇ ਦੀ ਚੰਗੀ ਸਾਂਭ ਸੰਭਾਲ ਲਈ ਲਾਇਬ੍ਰੇਰੀਅਨ ਚਾਹੀਦਾ ਹੈ, ਖਾਸ ਟ੍ਰੇਨਡ ਵਿਅਕਤੀ। ਬੋਲਣ ਦੀ ਪ੍ਰਕਿਰਿਆ ਕਿੰਨੀਆਂ ਅਵਸਥਾਵਾਂ 'ਤੇ ਆਧਾਰਿਤ ਹੁੰਦੀ ਹੈ? 2, 3, 4, 5। 5। ਬੋਲਣ ਦੀ ਪ੍ਰਕਿਰਿਆ ਕਿਸ ਅਵਸਥਾ ਉੱਤੇ ਆਧਾਰਿਤ ਨਹੀਂ ਹੁੰਦੀ? ਮਨ ਵਿੱਚ ਵਿਚਾਰ ਪੈਦਾ ਹੋਣ 'ਤੇ ਸਾਰਥਿਕ ਧੁਨੀਆਂ ਦਾ ਰੂਪ ਪ੍ਰਦਾਨ ਕਰਨਾ, ਸੁਣਨ ਵਾਲੇ ਵਿਅਕਤੀ ਦਾ ਮੌਜੂਦ ਹੋਣਾ, ਸੁਝਾਉਣ ਵਾਲੇ ਹਰ ਹੋਰ ਵਿਅਕਤੀ ਦਾ ਮੌਜੂਦ ਹੋਣਾ, ਸੁਣਨ ਵਾਲੇ ਨੂੰ ਅਰਥ ਸਮਝ ਆਉਣੇ। ਤਾਂ ਮਨ ਵਿੱਚ ਵਿਚਾਰ ਪੈਦਾ ਹੋਣ 'ਤੇ ਸਾਰਥਕ ਧੁਨੀਆਂ ਦਾ ਰੂਪ ਪ੍ਰਦਾਨ ਕਰਨਾ।
ਬੱਚੇ ਨੂੰ ਪੜ੍ਹਨਾ ਸਿਖਾਉਣ ਦਾ ਕਾਰਜ ਕਦੋਂ ਸ਼ੁਰੂ ਕਰਨਾ ਚਾਹੀਦਾ ਹੈ? ਜਦੋਂ ਚਾਹੇ, ਜਦੋਂ ਜੀਅ ਚਾਹੇ, ਜਦੋਂ ਮਾਂ ਪਿਓ ਚਾਹੁਣ, ਜਦੋਂ ਬੱਚਾ ਮਾਨਸਿਕ ਤੌਰ 'ਤੇ ਭਾਸ਼ਾ ਸਮਝਣ ਦੇ ਯੋਗ ਹੋ ਜਾਵੇ, ਜਦੋਂ ਸਰਕਾਰ ਕਹੇ ਉਸ ਸਮੇਂ। ਜਦੋਂ ਬੱਚਾ ਮਾਨਸਿਕ ਤੌਰ 'ਤੇ ਭਾਸ਼ਾ ਸਮਝਣ ਦੇ ਯੋਗ ਹੋ ਜਾਵੇ, ਉਦੋਂ ਬੱਚੇ ਦਾ ਜਿਹੜਾ ਹੈਗਾ ਪੜ੍ਹਨ ਸਿਖਾਉਣ ਦਾ ਕਾਰਜ ਜਿਹੜਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਪੜ੍ਹਨ ਦੀ ਸਭ ਤੋਂ ਚੰਗੀ ਵਿਧੀ ਕਿਹੜੀ ਹੈ? ਉਚਾਰਨ ਕਰਨਾ, ਮੌਨ ਪਾਠ, ਅਧਿਐਨ ਕਰਨਾ, ਸਾਰੇ ਸਾਰੇ। ਬੱਚਿਆਂ ਨੂੰ ਅੱਖਰ ਸਿਖਾਉਣ ਵਾਸਤੇ ਕਿਸ ਵਿਧੀ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ? ਵੇਖੋ ਅਤੇ ਖੋਜ ਕਰਕੇ ਸਿੱਖਣਾ। ਬੱਚਿਆਂ ਵਿੱਚ ਪਛੜੇਪਨ ਦਾ ਕਿਹੜਾ ਕਾਰਨ ਨਹੀਂ ਬਣਦਾ? ਵੱਖ-ਵੱਖ ਬੁੱਧੀ ਵਾਲੇ ਬੱਚੇ, ਅਧਿਆਪਕ ਕੋਲ ਸਮੇਂ ਦੀ ਘਾਟ, ਪੜ੍ਹਾਈ ਵਿੱਚ ਦਿਲਚਸਪੀ ਦੀ ਘਾਟ, ਬੱਚਿਆਂ ਦੀਆਂ ਸਰੀਰਕ ਮਜਬੂਰੀਆਂ। ਸਿੱਖਣ ਦੇ ਘੱਟੋ-ਘੱਟ ਪੱਧਰ ਦਾ ਸੰਕਲਪ ਕਿਸ ਵੱਲੋਂ ਦਿੱਤਾ ਗਿਆ ਹੈ? ਕੋਠਾਰੀ ਕਮਿਸ਼ਨ। ਘੱਟੋ-ਘੱਟ ਸਿੱਖਿਆ ਪੱਧਰ ਦਾ ਸੰਬੰਧ ਹੈ ਨਿਸ਼ਚਿਤ ਪਾਠਕ੍ਰਮ ਸਿਖਾਉਣ ਤੱਕ। ਗਿਆਨਾਤਮਕ ਗਿਆਨ ਵਿੱਚ ਸ਼ਾਮਲ ਹੁੰਦਾ ਹੈ ਜੀਵਨ ਦੇ ਨਿਯਮਾਂ ਦਾ ਗਿਆਨ, ਪਾਠਕ੍ਰਮ ਰਾਹੀਂ ਸਿੱਖਿਆ ਦਾ ਗਿਆਨ, ਦੋਵੇਂ ਜਾਂ ਕੋਈ ਨਹੀਂ। ਤਾਂ ਇਹਨਾਂ ਦੋਵਾਂ ਦਾ ਆਊਗਾ ਦੋਵੇਂ। ਸਿੱਖਣ ਦੇ ਘੱਟੋ-ਘੱਟ ਪੱਧਰ ਰਾਹੀਂ ਕਿਸ ਦਾ ਮੁਲਾਂਕਣ ਕੀਤਾ ਜਾਂਦਾ ਹੈ? ਜੀਵਨ ਦੇ ਨਿਯਮਾਂ ਦਾ ਗਿਆਨ, ਪਾਠਕ੍ਰਮ ਰਾਹੀਂ ਸਿੱਖਿਆ ਦਾ ਗਿਆਨ, ਦੋਵੇਂ ਜਾਂ ਕੋਈ ਵੀ ਨਹੀਂ। ਤਾਂ ਪਾਠਕ੍ਰਮ ਰਾਹੀਂ ਸਿੱਖਿਆ ਦਾ ਗਿਆਨ ਸਹੀ ਹੋਊਗਾ। ਵਿਦਿਆਰਥੀ ਵਿੱਚ ਬੋਲਣ ਦੀ ਕਲਾ ਪ੍ਰਫੁੱਲਤ ਕਰਨ ਲਈ ਪ੍ਰਾਇਮਰੀ ਪੱਧਰ ਉੱਪਰ ਅਧਿਆਪਕ ਨੂੰ ਕੀ ਕਰਨਾ ਚਾਹੀਦਾ ਹੈ? ਪਾਠ ਪੜ੍ਹਾਉਣਾ, ਕਵਿਤਾਵਾਂ ਸੁਣਨੀਆਂ, ਬਾਲ ਗੀਤ ਜਾਂ ਕਹਾਣੀਆਂ ਸੁਣਾਉਣੀਆਂ, ਪੰਜਾਬੀ ਭਾਸ਼ਾ ਪੜ੍ਹਾਉਣੀ। ਪੰਜਾਬੀ ਭਾਸ਼ਾ ਪੜ੍ਹਾਉਣੀ। ਕਿਸੇ ਕੰਮ ਦੀ ਸਫਲਤਾ ਲਈ ਸਭ ਤੋਂ ਮੁੱਢਲੀ ਜ਼ਰੂਰਤ ਕਿਸ ਗੱਲ ਦੀ ਹੈ? ਮਿਹਨਤ ਕਰਨ ਦੀ, ਯੋਜਨਾ ਬਣਾਉਣ ਦੀ, ਕੰਮ ਸ਼ੁਰੂ ਕਰਨ ਦੀ, ਸਭ ਕੁਝ ਦੀ। ਯੋਜਨਾ ਬਣਾਉਣ ਦੀ। ਪਾਠ ਯੋਜਨਾ ਦਾ ਕੀ ਮਹੱਤਵ ਹੈ? ਵਿਸ਼ਾ ਵਸਤੂ ਦੀ ਸਹੀ ਪੇਸ਼ਕਾਰੀ। ਭਾਸ਼ਾ ਦੀ ਪਾਠ ਯੋਜਨਾ ਕੋਈ ਖਾਸ ਜ਼ਰੂਰੀ ਨਹੀਂ, ਬਹੁਤ ਜ਼ਰੂਰੀ ਆ, ਹੋਰਾਂ ਤੋਂ ਘੱਟ ਮਹੱਤਵਪੂਰਨ ਹੈ, ਕੋਈ ਮਹੱਤਵ ਨਹੀਂ ਰੱਖਦੀ। ਤਾਂ ਬਹੁਤ ਜ਼ਰੂਰੀ ਹੈ ਭਾਸ਼ਾ ਦੀ ਪਾਠ ਯੋਜਨਾ। ਪਾਠ ਯੋਜਨਾ ਦੇ ਪੂਰਵ ਗਿਆਨ ਦੀ ਪਰਖ ਵਿੱਚ ਕੀ ਪਰਖਿਆ ਜਾਂਦਾ ਹੈ? ਵਿਦਿਆਰਥੀ ਦਾ ਸੰਬੰਧਿਤ ਵਿਸ਼ੇ ਨਾਲ ਸੰਬੰਧ ਗਿਆਨ। ਪਾਠ ਯੋਜਨਾ ਦੀ ਦੁਹਰਾਈ ਦੇ ਕੰਮ ਵਿੱਚ ਕੀ ਕਰਨਾ ਚਾਹੀਦਾ ਹੈ? ਪਾਠ ਨੂੰ ਦੁਹਰਾਉਣਾ ਚਾਹੀਦਾ ਹੈ, ਕੁਝ ਹਿੱਸਾ ਦੁਹਰਾਉਣਾ ਚਾਹੀਦਾ ਹੈ, ਬੱਚਿਆਂ ਨੂੰ ਦੁਹਰਾਉਣ ਲਈ ਕਹਿਣਾ ਚਾਹੀਦਾ ਹੈ, ਪੜ੍ਹਾਏ ਪਾਠ ਦੀ ਦੁਹਰਾਈ ਲਈ ਪ੍ਰਸ਼ਨ ਪੁੱਛਣੇ ਚਾਹੀਦੇ ਹਨ।
ਪਾਠ ਯੋਜਨਾ ਵਿੱਚ ਘਰ ਦੇ ਕੰਮ ਤੋਂ ਕੀ ਭਾਵ ਹੈ? ਬੱਚੇ ਨੂੰ ਘਰੇ ਜਾ ਕੇ ਕੰਮ ਕਰਨੇ ਚਾਹੀਦੇ ਹਨ। ਬੱਚੇ ਨੂੰ ਘਰੇ ਕੰਮ ਕਰਨਾ ਚਾਹੀਦਾ ਹੈ। ਪੜ੍ਹਾਏ ਪਾਠ ਨੂੰ ਪਰਪੱਕ ਕਰਨ ਸੰਬੰਧੀ ਘਰ ਦਾ ਕੰਮ। ਘਰ ਦਾ ਕੰਮ ਤਾਂ ਪੜ੍ਹਾਏ ਪਾਠ ਨੂੰ ਪਰਪੱਕ ਕਰਨ ਸੰਬੰਧੀ ਘਰ ਦਾ ਕੰਮ। ਸੱਭਿਆਚਾਰ ਸੰਬੰਧੀ ਗਲਤ ਕਥਨ ਚੁਣੋ। ਹਰ ਥਾਂ ਸੱਭਿਆਚਾਰ ਇੱਕੋ ਜਿਹਾ ਹੁੰਦਾ ਹੈ। ਇਹ ਕੀ ਹੈਗਾ? ਵੈਸੇ ਤਾਂ ਠੀਕ ਆ, ਪਰ ਇਹਦੇ ਵਿੱਚ ਗਲਤ ਚੁਣਨਾ ਤਾਂ ਇਹ ਗਲਤ ਹੈਗਾ। ਸੱਭਿਆਚਾਰ ਮਨੁੱਖ ਨੂੰ ਆਰਜਿਤ ਕਰਨਾ ਪੈਂਦਾ ਹੈ। ਸੱਭਿਆਚਾਰ ਸਰਵ ਵਿਆਪਕ ਹੈ। ਮਨੁੱਖ ਆਪਣੇ ਹਰ ਤਰ੍ਹਾਂ ਦੀ ਭੁੱਖ ਸਮਾਜਿਕ ਸੰਸਕ੍ਰਿਤਿਕ ਅਨੁਸਾਰ ਕਰਦਾ ਹੈ। ਹਰ ਥਾਂ ਸੱਭਿਆਚਾਰ ਇੱਕੋ ਜਿਹਾ ਹੁੰਦਾ ਹੈ। ਇਹਨਾਂ ਨੇ ਕਿਹਾ ਵੀ ਹਰ ਥਾਂ ਸੱਭਿਆਚਾਰ ਇੱਕੋ ਜਿਹਾ ਹੁੰਦਾ, ਤਾਂ ਸੱਭਿਆਚਾਰ ਜਿਹੜਾ ਹਰ ਥਾਂ ਇੱਕੋ ਜਿਹਾ ਨਹੀਂ ਹੁੰਦਾ ਗਾ। ਉਹ ਹਾਲਾਤਾਂ, ਮਤਲਬ ਕਿ ਜਿੱਦਾਂ ਦਾ ਉੱਥੇ ਦਾ ਇਨਵਾਇਰਮੈਂਟ ਹੁੰਦਾ ਗਾ, ਇਲਾਕਾ ਹੁੰਦਾ, ਉਹਦੇ ਹਿਸਾਬ ਨਾਲ ਜਿਹੜਾ ਉੱਥੇ ਦਾ ਪਹਿਰਾਵਾ, ਖਾਣ ਪੀਣ, ਬੋਲਚਾਲ, ਜਿਹੜਾ ਹਰ ਸੱਭਿਆਚਾਰ ਹੁੰਦਾ ਉੱਥੇ ਦਾ ਵੱਖਰਾ ਹੁੰਦਾ ਗਾ। ਸੱਭਿਆਚਾਰ ਹੋਂਦ ਵਿੱਚ ਕਿਉਂ ਆਉਂਦਾ ਹੈ? ਤਾਂ ਕਿ ਲੋਕ ਉਸ ਵਿੱਚ ਰਹਿ ਸਕਣ, ਤਾਂ ਕਿ ਸਮਾਜਿਕ ਲੋੜਾਂ ਦੀ ਪੂਰਤੀ ਸੱਭਿਅਕ ਢੰਗ ਨਾਲ ਕਰ ਸਕਣ, ਕੇਵਲ ਪੇਟ ਦੀ ਭੁੱਖ ਮਿਟਾਉਣ ਲਈ, ਕੇਵਲ ਜਿਸਮ ਦੀ ਭੁੱਖ ਮਿਟਾਉਣ ਲਈ। ਤਾਂ ਇਹਦੇ 'ਤੇ ਕੀ ਆਨਸਰ ਆਊਗਾ? ਤਾਂ ਕਿ ਸਮਾਜਿਕ ਲੋੜਾਂ ਦੀ ਪੂਰਤੀ ਸੱਭਿਅਕ ਢੰਗ ਨਾਲ ਕਰ ਸਕਣ। ਸੱਭਿਆਚਾਰ ਹੁੰਦਾ ਹੈ ਪਰਿਵਰਤਨਸ਼ੀਲ। ਸੱਭਿਆਚਾਰਕ ਕੀਮਤਾਂ ਦੀ ਸਿਰਜਣਾ ਕੀਤੀ ਜਾਂਦੀ ਹੈ ਸਮਾਜ ਦੇ ਸਮੂਹਿਕ ਵਿਅਕਤੀਆਂ ਰਾਹੀਂ। ਲੋਕਧਾਰਾ ਵਿੱਚ ਕੀ ਕੁਝ ਸ਼ਾਮਿਲ ਹੈ? ਲੋਕ ਗੀਤ, ਲੋਕ ਕਹਾਣੀਆਂ, ਮੁਹਾਵਰੇ ਅਤੇ ਅਖਾਣ, ਇਹ ਸਾਰਾ ਕੁਛ ਆ ਜਾਊਗਾ। ਲੋਕਧਾਰਾ ਦਾ ਮੁੱਖ ਤੱਤ ਕਿਹੜਾ ਹੁੰਦਾ ਗਾ? ਮੌਖਿਕਤਾ ਜਿਹੜਾ ਗਾ ਲੋਕਧਾਰਾ ਦਾ ਮੁੱਖ ਤੱਤ ਮੰਨਿਆ ਜਾਂਦਾ ਗਾ। ਲੋਕਧਾਰਾ ਦੇ ਤੱਤਾਂ ਵਿੱਚ ਪਰੰਪਰਾ ਤੋਂ ਕੀ ਭਾਵ ਹੈ? ਪੁਰਾਣੀਆਂ ਪੀੜ੍ਹੀਆਂ ਦੇ ਕੱਢੇ ਗਏ ਨਿਚੋੜ ਨੇ ਜਿਹੜੇ, ਇਹਦਾ ਪਰੰਪਰਾਵਾਂ ਦਾ ਕੀ ਹੈਗਾ, ਤੱਤ ਮੰਨਿਆ ਜਾਂਦਾ ਗਾ। ਲੋਕਧਾਰਾ ਅਨੁਸਾਰ ਸਭ ਤੋਂ ਉੱਤਮ ਕਿਸ ਨੂੰ ਮੰਨਿਆ ਜਾਂਦਾ ਹੈ? ਖੇਤੀ ਨੂੰ। ਲੋਕ ਗੀਤਾਂ ਦੀ ਬਾਂਹ ਉੱਤੇ ਕਿਸ ਦੀ ਗੀਤਕਾਰ ਦਾ ਨਾਂ ਨਹੀਂ ਲਿਖਿਆ ਹੁੰਦਾ? ਕਿਸ ਨੇ ਕਿਹਾ? ਬੇਦੀ, ਡਾਕਟਰ ਬੇਦੀ ਨੇ। ਲੋਕ ਗੀਤਾਂ ਬਾਰੇ ਗਲਤ ਕਥਨ ਚੁਣੋ। ਲੋਕ ਗੀਤ ਲੇਖਕ ਦੇ ਨਾਂ ਨਾਲ ਚੱਲਦੇ ਹਨ। ਇਹ ਕਥਨ ਜਿਹੜਾ ਗਾ ਗਲਤ ਆ। ਜਿਹੜੇ ਗੀਤ ਨੇ ਲੇਖਕ ਦੇ ਨਾਂ ਨਾਲ ਨਹੀਂ ਚੱਲਦੇ। ਲੋਕ ਕਹਾਣੀਆਂ ਦਾ ਕੋਈ ਨਾ ਕੋਈ ਉਸਾਰੂ ਉਦੇਸ਼ ਜ਼ਰੂਰ ਹੁੰਦਾ ਹੈ। ਇਹਦੇ ਨਾਲ ਤੁਸੀਂ ਕੀ ਹੋਗੇ? ਸਹਿਮਤ ਆਂਗੇ। ਲੋਕ ਕਹਾਣੀ ਵਿੱਚ ਸਭ ਤੋਂ ਵੱਧ ਤੱਤ ਕਿਹੜਾ ਹੁੰਦਾ ਹੈਗਾ? ਲੋਕ ਕਹਾਣੀ ਦੇ ਵਿੱਚ ਸਭ ਤੋਂ ਵੱਧ ਵਧੀਆ ਤੱਤ ਜਿਹੜਾ ਮੰਨਿਆ ਜਾਂਦਾ, ਰੋਚਕਤਾ ਦਾ ਮੰਨਿਆ ਜਾਂਦਾ ਗਾ। ਨੀਤੀ ਕਥਾਵਾਂ ਦਾ ਸੰਬੰਧ ਕਿਸ ਨਾਲ ਮੰਨਿਆ ਜਾਂਦਾ ਗਾ? ਨੀਤੀ ਕਥਾਵਾਂ ਦਾ ਜਿਹੜਾ ਸੰਬੰਧ ਆ ਜੀਵਨ ਨੀਤੀ ਨਾਲ ਹੈਗਾ ਮੰਨਿਆ ਜਾਂਦਾ ਗਾ। ਸਾਖੀਆਂ ਕਿਸ ਨਾਲ ਸੰਬੰਧਿਤ ਹੁੰਦੀਆਂ ਨੇ? ਪੀਰ ਪੈਗੰਬਰਾਂ ਨਾਲ ਜਿਹੜੀਆਂ ਨੇ ਸਾਖੀਆਂ ਨੇ ਉਹ ਮਤਲਬ ਕਿ ਸੰਬੰਧਿਤ ਹੁੰਦੀਆਂ ਨੇ। ਅੱਧਕ ਕਿਸ ਥਾਂ 'ਤੇ ਲੱਗਦੀ ਹੈਗੀ? ਦੋ ਵਰਨਾਂ ਦੇ ਆਰੰਭ ਵਿੱਚ ਜਿਹੜੀ ਹੈਗੀ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈਗੀ।
ਅੱਧਕ ਕਿਸ ਥਾਂ 'ਤੇ ਲੱਗਦੀ ਹੈ? ਦੋ ਵਰਨਾਂ ਦੇ ਆਰੰਭ ਵਿੱਚ ਹੈ ਜਿਹੜੀ ਅੱਧਕ ਦੀ ਵਰਤੋਂ ਲੱਗਦੀ ਹੈ। ਸਹੀ ਸ਼ਬਦ ਜੋੜ ਚੁਣਨਾ ਗਾ। ਟੱਲੀ ਦੇਖੋ, ਢਾਲੀ, ਟਾਹਲੀ, ਟੱਲੀ, ਟੱਲੀ ਸਹੀ ਹੈਗਾ। ਅਭਿਨੈ ਆਧਾਰਿਤ ਸਾਹਿਤ ਰੂਪ ਹੈ ਨਾਟਕ। ਸਿੱਖਿਆਰਥੀ ਦੇ ਅਸ਼ੁੱਧ ਲਿਖਣ ਦਾ ਕਾਰਨ ਹੈ ਲਗਾ ਮਾਤਰਾਵਾਂ ਦਾ ਗਿਆਨ ਨਾ ਹੋਣਾ। ਜਿਹਨੂੰ ਲਗਾ ਮਾਤਰਾਵਾਂ ਦਾ ਗਿਆਨ ਨਹੀਂ ਹੁੰਦਾ, ਕੀ ਲਿਖਦਾ ਗਾ ਬੱਚਾ? ਉਹ ਅਸ਼ੁੱਧ ਲਿਖਦਾ ਗਾ। ਪੰਜਾਬੀ ਭਾਸ਼ਾ ਉੱਤੇ ਪ੍ਰਭਾਵ ਕਿਸ ਦਾ ਗਾ? ਫਾਰਸੀ ਦਾ ਪ੍ਰਭਾਵ ਮੰਨਿਆ ਜਾਂਦਾ ਪੰਜਾਬੀ ਭਾਸ਼ਾ ਉੱਤੇ। ਸਕੂਲ ਆਉਣ ਤੋਂ ਪਹਿਲਾਂ ਵੀ ਬੱਚਾ ਵਿਵਹਾਰਿਕ ਵਿਆਕਰਨ ਦਾ ਪ੍ਰਯੋਗ ਕਰਦਾ ਹੈ। ਅਸਹਿਮਤ। ਜੋ ਸਕੂਲ ਆਉਣ ਤੋਂ ਪਹਿਲਾਂ ਜਿਹੜਾ ਗਾ ਕੋਈ ਵੀ ਉਹ ਮਤਲਬ ਕਿ ਵਿਆਕਰਨ ਦਾ ਪ੍ਰਯੋਗ ਨਹੀਂ ਕਰਦਾ, ਕਿਉਂਕਿ ਉਹਨੂੰ ਵਿਆਕਰਨ ਬਾਰੇ ਜਾਣਕਾਰੀ ਨਹੀਂ ਹੁੰਦੀ ਹੈਗੀ। ਤਾਂ ਸਿੱਧੀ ਬੋਲੀ ਹੈ ਜਿਹੜੀ ਉਹ ਘਰ ਦੇ ਵਿੱਚ ਮਾਤਰ ਭਾਸ਼ਾ ਜਿਹੜੀ ਹੈਗੀ ਉਹ ਮਤਲਬ ਕਿ ਘਰ ਦੇ ਵਿੱਚ ਬੋਲੀ ਜਾਣ ਵਾਲੀ ਘਰੇਲੂ ਬੋਲੀ ਹੁੰਦੀ ਹੈਗੀ। ਵਿਆਕਰਨ ਦਾ ਹੀ ਜਿਹੜੀ ਨੌਲੇਜ ਅੱਗੇ ਉਹਨੂੰ ਸਕੂਲ ਦੇ ਵਿੱਚ ਇੱਕ ਮਤਲਬ ਕਿ ਆ ਕੇ ਉਹ ਜਿਹੜਾ ਗਾ ਸਿੱਖਦਾ ਗਾ। ਬਾਲ ਸਾਹਿਤ ਦਾ ਮੁੱਖ ਉਦੇਸ਼ ਕੀ ਹੁੰਦਾ ਗਾ? ਕਾਰਜ ਅਨੁਭਵ ਲਈ ਤਿਆਰ ਕਰਨਾ। ਕਾਰਜ ਅਨੁਭਵ ਲਈ ਤਿਆਰ ਕਰਨਾ ਬਾਲ ਸਾਹਿਤ ਦਾ ਮੁੱਖ ਉਦੇਸ਼ ਮੰਨਿਆ ਜਾਂਦਾ ਗਾ। ਵਿਆਕਰਨ ਦੇ ਭਾਗ ਹੁੰਦੇ ਨੇ, ਚਾਰ ਭਾਗ ਹੁੰਦੇ ਨੇ। ਮੁਸਲਮਾਨਾਂ ਦੇ ਰਾਜ ਸਮੇਂ ਸਿੱਖਿਆ ਸੰਸਥਾਵਾਂ ਦੀ ਸੰਭਾਲ ਦਾ ਕੰਮ ਹੇਠ ਲਿਖਿਆਂ ਵਿੱਚੋਂ ਕਿਹੜੇ ਮਹਿਕਮਾ ਕਰਦਾ ਸੀਗਾ? ਧਰਮ ਦਾ ਮਹਿਕਮਾ ਸੀਗਾ ਜਿਹੜਾ ਉਹ ਕਰਦਾ ਹੁੰਦਾ ਸੀਗਾ। ਬਾਬਾ ਫਰੀਦ ਜੀ ਦੇ ਸ਼ਲੋਕਾਂ ਵਿੱਚ ਪੰਜਾਬ ਦੀ ਕਿਹੜੀ ਉਪਭਾਸ਼ਾ ਦਾ ਰੰਗ ਪ੍ਰਧਾਨ ਮੰਨਿਆ ਜਾਂਦਾ ਗਾ? ਲਹਿੰਦੀ ਉਪਭਾਸ਼ਾ ਦਾ ਜਿਹੜਾ ਗਾ ਉਹ ਰੰਗ ਪ੍ਰਧਾਨ ਮੰਨਿਆ ਜਾਂਦਾ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚ। ਲਗਾਖਰ ਦੀ ਗਿਣਤੀ ਕਿੰਨੀ ਹੈ? ਲਗਾਖਰ ਦੀ ਗਿਣਤੀ ਜਿਹੜੀ 3 ਹੈਗੀ। ਵਿਆਕਰਨ ਅਨੁਸਾਰ ਸ਼ਬਦ ਕਿੰਨੇ ਤਰ੍ਹਾਂ ਦੇ ਹੁੰਦੇ ਹੈਗੇ? ਸ਼ਬਦ ਨੇ ਜਿਹੜੇ ਚਾਰ ਤਰ੍ਹਾਂ ਦੇ ਹੁੰਦੇ ਹੈਗੇ। ਉਸ ਤੋਂ ਬਾਅਦ ਕੀ ਹੈ? ਪੰਜਾਬੀ ਸਾਹਿਤ ਦਾ ਆਰੰਭ ਕਦੋਂ ਹੋਇਆ ਗਾ? ਪੰਜਾਬੀ ਸਾਹਿਤ ਦਾ ਆਰੰਭ ਅਸੀਂ ਨਾਥਾਂ ਤੋਂ ਜਿਹੜਾ ਹੋਇਆ ਮੰਨਦੇ ਆਂਗੇ। ਪੰਜਾਬੀ ਭਾਸ਼ਾ ਦੀ ਗੁਰਮੁਖੀ ਲਿਪੀ ਇੱਕ ਧੁਨੀ ਹੈ। ਇਹ ਕੀ ਹੈਗਾ? ਠੀਕ ਹੈਗਾ ਬਿਲਕੁਲ। ਪੰਜਾਬੀ ਦੀ ਉਪਭਾਸ਼ਾ ਪੁਆਧੀ ਪਠਾਨਕੋਟ ਅਤੇ ਹਿਮਾਚਲ ਦੇ ਪਹਾੜੀ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹ ਗਲਤ ਹੈਗਾ। ਜਿਹੜਾ ਇਹ ਪੁਆਧੀ ਹੈਗੀ ਪਠਾਨਕੋਟ ਅਤੇ ਹਿਮਾਚਲ ਦੇ ਪਹਾੜੀ ਇਲਾਕਿਆਂ ਵਿੱਚ ਨਹੀਂ ਬੋਲੀ ਜਾਂਦੀ। ਭਾਸ਼ਾ ਨਿਪੁੰਨਤਾ ਜਿਹੜੀ ਹੈ, ਭਾਸ਼ਾ ਨਿਪੁੰਨਤਾ ਬੱਚੇ ਵਿੱਚ ਪੈਦਾ ਕੀ ਕਰਦੀ ਹੈਗੀ? ਭਾਸ਼ਾ ਨਿਪੁੰਨਤਾ ਬੱਚੇ ਦੇ ਵਿੱਚ ਸਵੈ ਵਿਸ਼ਵਾਸ ਨੂੰ ਕੀ ਹੈਗੀ ਉਹ ਪੈਦਾ ਕਰਦੀ ਹੈਗੀ। ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈਗੀ? ਮਾਝੀ ਨੂੰ ਪੰਜਾਬੀ ਦੀ ਟਕਸਾਲੀ ਭਾਸ਼ਾ ਜਿਹੜੀ ਹੈਗੀ ਦੇਖਿਆ ਜਾਂਦਾ, ਕਿਹਾ ਜਾਂਦਾ। ਗੁਰਮੁਖੀ ਲਿਪੀ ਦੇ ਕਿੰਨੇ ਧੁਨੀ ਚਿੰਨ੍ਹ ਹਨ? ਗੁਰਮੁਖੀ ਲਿਪੀ ਦੇ 35 ਧੁਨੀ ਚਿੰਨ੍ਹ ਮੰਨੇ ਜਾਂਦੇ ਹਨ। ਗੁਰਮੁਖੀ ਲਿਪੀ ਅੱਖਰ ਦੀ ਕਾਢ ਕਿਸ ਨੇ ਕੱਢੀ ਸੀਗੀ? ਗੁਰੂ ਅੰਗਦ ਦੇਵ ਜੀ ਨੇ ਜਿਹੜੇ ਗੁਰਮੁਖੀ ਅੱਖਰਾਂ ਦੀ ਜਿਹੜੀ ਕਾਢ ਸੀ ਉਹ ਕੱਢੀ ਸੀ। ਪ੍ਰਾਇਮਰੀ ਪੱਧਰ 'ਤੇ ਵਿਦਿਆਰਥੀਆਂ ਨੂੰ ਕਵਿਤਾ ਪਾਠ ਕਿਸ ਤਰ੍ਹਾਂ ਪੜ੍ਹਾਉਣਾ ਚਾਹੀਦਾ ਹੈ? ਉੱਚੀ ਪੜ੍ਹ ਕੇ ਜਿਹੜਾ ਗਾ ਉਹ ਪੜ੍ਹਾਉਣਾ ਚਾਹੀਦਾ ਹੈ। ਜੋ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡ ਜਾਵੇ, ਉਸ ਲਈ ਇੱਕ ਸ਼ਬਦ ਦੀ ਵਰਤੋਂ ਕਰੋ। ਗੱਦਾਰ ਉਸਨੂੰ ਬੋਲਿਆ ਜਾਂਦਾ ਗਾ। ਆਧੁਨਿਕ ਪੀੜ੍ਹੀ ਦੇ ਕਵੀਆਂ ਵਿੱਚੋਂ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਸ ਨੂੰ ਮੰਨਿਆ ਜਾਂਦਾ? ਭਾਈ ਵੀਰ ਸਿੰਘ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਹੈ ਜਿਹੜਾ ਮੰਨਿਆ ਜਾਂਦਾ ਗਾ। ਤੂਤਾਂ ਵਾਲਾ ਖੂਹ ਨਾਵਲ ਦਾ ਲੇਖਕ ਕੌਣ ਹੈਗਾ? ਸੋਹਣ ਸਿੰਘ ਸੀਤਲ ਨੂੰ ਤੂਤਾਂ ਵਾਲਾ ਖੂਹ ਨਾਵਲ ਦਾ ਲੇਖਕ ਜਿਹੜਾ ਕਿਹਾ ਜਾਂਦਾ ਗਾ। ਪੰਜਾਬੀ ਦੇ ਕਿਹੜੇ ਉੱਘੇ ਸਾਹਿਤਕਾਰ ਤੇ ਆਲੋਚਕ ਹੁਣ ਸਾਡੇ ਵਿੱਚ ਨਹੀਂ ਰਹੇ? ਤਾਂ ਸੰਤ ਸਿੰਘ ਸੇਖੋਂ ਨੇ ਜਿਹੜੇ ਉਹ ਉੱਘੇ ਸਾਹਿਤਕਾਰ ਆਲੋਚਕ ਜਿਹੜੇ ਉਹ ਮਤਲਬ ਕਿ ਇਹ ਨਹੀਂ ਰਹੇ, ਜਿਹੜੀਆਂ ਇਹਦੀ ਆਪਸ਼ਨ ਦਿੱਤੀਆਂ ਗਈਆਂ ਨੇ। ਜਾਂ ਪੰਜਾਬੀ ਦੇ ਕਿਹੜੇ ਉੱਘੇ ਸਾਹਿਤਕਾਰ ਅਤੇ ਆਲੋਚਕ ਹੁਣ ਤੱਕ ਸਾਡੇ ਵਿੱਚ ਨਹੀਂ ਲੱਗੇ, ਸਾਹਿਤਕਾਰ ਕਿਹੜੇ ਨਹੀਂ ਰਹੇ? ਜੇ ਹੁਣ ਇੱਥੇ ਸੁਰਜੀਤ ਸਿੰਘ ਪਾਤਰ ਦਿੱਤਾ ਜਾਵੇ ਤਾਂ ਉਹਦੇ 'ਤੇ ਟਿੱਕ ਕਰਾਂਗੇ ਅਸੀਂ ਸੁਰਜੀਤ ਸਿੰਘ ਪਾਤਰ, ਸੁਰਜੀਤ ਪਾਤਰ। ਪੰਜਾਬੀ ਸੂਫੀ ਕਾਵਿ ਦਾ ਆਖਰੀ ਸਿਤਾਰਾ ਕੌਣ ਹੈ? ਸ਼ਾਹ ਹੁਸੈਨ। ਡੈਸ਼ ਤੋਂ ਬਿਨਾਂ ਮਨੁੱਖ ਅੱਜ ਇੰਨੀ ਤਰੱਕੀ ਨਹੀਂ ਕਰ ਸਕਦਾ। ਲਿਪੀ ਭਾਸ਼ਾ ਤੋਂ ਬਿਨਾਂ ਜਿਹੜਾ ਮਨੁੱਖ ਹੈਗਾ ਇੰਨੀ ਤਰੱਕੀ ਨਹੀਂ ਕਰ ਸਕਦਾ। ਪੱਛਮੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਅਤੇ ਗੁਰਮੁਖੀ ਦਾ ਬਹੁਤ ਵਿਕਾਸ ਹੋਇਆ? ਨਹੀਂ, ਤਾਂ ਅਸੀਂ ਕਹਿੰਦੇ ਹਾਂ ਵੀ ਨਹੀਂ ਹੋਇਆ। ਬਾਲ ਸਾਹਿਤ ਦਾ ਉਦੇਸ਼ ਡੈਸ਼ ਹੈ। ਬੱਚਿਆਂ ਦੀ ਪ੍ਰਤਿਭਾ ਦਾ ਸਰਬਪੱਖੀ ਵਿਕਾਸ ਕਰਨਾ ਗਾ ਜਿਹੜਾ ਬਾਲ ਸਾਹਿਤ ਦਾ ਉਦੇਸ਼ ਮੰਨਿਆ ਜਾਂਦਾ ਹੈ। ਅਧਿਆਪਕ ਨੂੰ ਲਿਖਵਾਉਣ ਲਈ ਸਭ ਤੋਂ ਪਹਿਲਾਂ ਡੈਸ਼ ਕਰਨਾ ਚਾਹੀਦਾ ਹੈ। ਕੀ ਕਰਨਾ ਚਾਹੀਦਾ? ਬੱਚੇ ਦੇ ਮਨ ਅੰਦਰ ਲਿਖਣ ਦੀ ਰੁਚੀ ਪੈਦਾ ਕਰਨੀ ਚਾਹੀਦੀ ਹੈ। ਡੈਸ਼ ਵਿਧੀ ਵਿੱਚ ਪਹਿਲਾਂ ਅਧਿਆਪਕ ਸਾਰਾ ਇਕਾਂਗੀ ਆਪ ਹੀ ਪੜ੍ਹਦਾ ਹੈ। ਵਿਆਖਿਆ ਵਿਧੀ। ਸਭ ਤੋਂ ਸਸਤਾ ਅਤੇ ਉਪਯੋਗੀ ਦ੍ਰਿਸ਼ ਸਾਧਨ ਕਿਹਨੂੰ ਮੰਨਿਆ ਜਾਂਦਾ ਹੈ? ਰੇਡੀਓ ਨੂੰ। ਵਿਆਕਰਨ ਦੀ ਡੈਸ਼ ਲੋੜ ਹੁੰਦੀ ਹੈ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਗ੍ਰਹਿਣ ਕਰਨ ਲਈ। ਲਿਖਤ ਕਰਨ ਦੇ ਅੱਖਰ ਜੁਟੀ ਵਿਧੀ ਨੂੰ ਡੈਸ਼ ਭਾਵ ਹੈ ਇੱਕੋ ਜਿਹੀ ਬਣਤਰ ਵਾਲੇ ਅੱਖਰਾਂ ਦਾ ਜੁੱਟ। ਸਭ ਤੋਂ ਵੱਧ ਪ੍ਰਭਾਵਸ਼ਾਲੀ ਗਿਆਨ ਡੈਸ਼ ਰਾਹੀਂ ਪ੍ਰਾਪਤ ਹੁੰਦਾ ਹੈ, ਜਿਸ ਵਿੱਚ ਵੱਧ ਤੋਂ ਵੱਧ ਗਿਆਨ ਇੰਦਰੀਆਂ ਦੀ ਵਰਤੋਂ ਹੋਵੇ। ਬੱਚੇ ਦੇ ਸਰਬਪੱਖੀ ਵਿਕਾਸ ਵਿੱਚ ਸਭ ਤੋਂ ਵੱਧ ਸਹਾਈ ਹੁੰਦਾ ਹੈ ਮਾਤਰ ਭਾਸ਼ਾ। ਸੰਪੇਖ ਰਚਨਾ ਕਲਾ ਹੈ। ਪੈਰਾ ਰਚਨਾ ਦਾ ਕੀ ਲਾਭ ਹੈ? ਕਹਿਣ ਦਾ ਢੰਗ ਪ੍ਰਭਾਵਸ਼ਾਲੀ ਬਣਦਾ ਹੈ। ਬੱਚਿਆਂ ਨੂੰ ਅੱਖਰ ਸਿਖਾਉਣ ਵਾਸਤੇ ਡੈਸ਼ ਵਿਧੀ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਵੇਖੋ ਅਤੇ ਖੋਜ ਤੋਂ। ਨਾਵਲ ਵਿੱਚ ਗੋਂਦ ਤੋਂ ਕੀ ਭਾਵ ਹੈ? ਨਾਵਲ ਵਿਚਲੀਆਂ ਘਟਨਾਵਾਂ ਨੂੰ ਤਰਤੀਬ ਦੇਣੀ। ਮੁਹਾਵਰੇ ਵਿੱਚ ਵਰਤੇ ਗਏ ਸ਼ਬਦ ਅਤੇ ਉਹਨਾਂ ਦੇ ਅਰਥ ਵੱਖ-ਵੱਖ ਹੁੰਦੇ ਹਨ।
ਪੱਤਰਾਂ ਨੂੰ ਡੈਸ਼ ਕਿਸਮ ਵਿੱਚ ਵੰਡਿਆ ਜਾਂਦਾ ਹੈ। ਤਿੰਨ। ਨਿਬੰਧ ਤੇ ਲੇਖ ਬਹੁਤ ਘੱਟ ਅੰਤਰ ਹੁੰਦਾ ਹੈ। ਡੈਸ਼ ਸਮਾਜ ਦੀ ਗਹਿਰਾਈ ਨੂੰ ਸਭ ਤੋਂ ਨਿਕਟਵਰਤਤਾ ਨਾਲ ਪਹਿਚਾਣਦੀ ਹੈ। ਕਵਿਤਾ। ਪਾਠ ਪੁਸਤਕ ਵਿਗਿਆਨਿਕ ਹੋਣ ਤੋਂ ਭਾਵ ਵਿਸ਼ੇ ਵਸਤੂ ਵਿਗਿਆਨਿਕ ਦ੍ਰਿਸ਼ਟੀਕੋਣ ਵਾਲਾ ਹੋਵੇ। ਸੱਭਿਆਚਾਰ ਸੰਬੰਧੀ ਗਲਤ ਕਥਨ ਹੈ। ਹਰ ਥਾਂ ਸੱਭਿਆਚਾਰ ਇੱਕੋ ਜਿਹਾ ਹੁੰਦਾ ਹੈ। ਉੱਚੀਆਂ ਸ਼੍ਰੇਣੀਆਂ ਵਿੱਚ ਪੰਜਾਬੀ ਪੜ੍ਹਾਉਣ ਲਈ ਕਿਹੜੀ ਵਿਧੀ ਢੁਕਵੀਂ ਹੈ? ਵਿਆਖਿਆ ਵਿਧੀ ਢੁਕਵੀਂ ਮੰਨੀ ਜਾਂਦੀ ਹੈ। ਪ੍ਰਾਇਮਰੀ ਪੱਧਰ ਉੱਪਰ ਮਾਤ ਭਾਸ਼ਾ ਨੂੰ ਚੰਗੀ ਤਰ੍ਹਾਂ ਸਿਖਾਉਣ ਲਈ ਹੋਣਾ ਚਾਹੀਦਾ ਹੈ। ਕੀ ਹੋਣਾ ਚਾਹੀਦਾ ਹੈ? ਚੰਗੀਆਂ ਖੂਬਸੂਰਤ ਅਤੇ ਰੰਗਦਾਰ ਤਸਵੀਰਾਂ ਵਾਲੀਆਂ ਪੁਸਤਕਾਂ ਹੋਣੀਆਂ ਚਾਹੀਦੀਆਂ ਨੇ। ਲੋਕਧਾਰਾ ਵਿੱਚ ਡੈਸ਼ ਸ਼ਾਮਿਲ ਹੈ। ਲੋਕ ਗੀਤ, ਲੋਕ ਕਹਾਣੀਆਂ, ਮੁਹਾਵਰੇ, ਸਾਰਾ ਕੁਛ। ਪੁਰਾਣੇ ਸਮੇਂ ਵਿੱਚ ਡੈਸ਼ ਪੰਛੀ ਨੂੰ ਸੁਨੇਹਾ ਦੇਣ ਲਈ ਕੀ ਵਰਤਿਆ ਜਾਂਦਾ ਸੀ? ਕਬੂਤਰ। ਭਾਸ਼ਾ ਦੀ ਲਿਖਤੀ ਪ੍ਰੀਖਿਆਵਾਂ ਦਾ ਬੁਰਾ ਪ੍ਰਭਾਵ ਪੈਂਦਾ ਹੈ ਬੱਚੇ ਦੇ ਮੌਖਿਕ ਪ੍ਰਗਟਾਵੇ 'ਤੇ। ਭਾਸ਼ਾ ਦੇ ਗੁਣਾਤਮਕ ਸੁਧਾਰ ਲਈ ਜ਼ਰੂਰੀ ਹੈ ਭਾਸ਼ਾ ਪ੍ਰਯੋਗਸ਼ਾਲਾ ਹੋਵੇ। ਕਿਸੇ ਭਾਸ਼ਾ ਦੇ ਸੰਪੂਰਨ ਗਿਆਨ ਲਈ ਬੱਚਿਆਂ ਨੂੰ ਗਿਆਨ ਹੋਣਾ ਚਾਹੀਦਾ ਹੈ ਉਚਾਰਨ ਦਾ। ਸ਼ੁੱਧ ਲਿਖਣ ਲਈ ਬੱਚੇ ਨੂੰ ਧਿਆਨ ਨਾਲ ਸੁਣਨਾ ਅਤੇ ਸਮਝਣਾ ਚਾਹੀਦਾ ਹੈ। ਆਦਰਸ਼ ਵਾਰਤਾਲਾਪ ਦੇ ਗੁਣ ਹਨ ਸ਼ੁੱਧ ਅਤੇ ਸਪੱਸ਼ਟ ਉਚਾਰਨ। ਸਿੱਖਣ ਦੇ ਵਾਚਨ ਕੌਸ਼ਲ ਦਾ ਪ੍ਰਭਾਵ ਹੈ ਲਿਪੀਬੱਧ ਸਮੱਗਰੀ ਨੂੰ ਪੜ੍ਹ ਕੇ ਵਿਚਾਰ ਅਤੇ ਭਾਵ ਗ੍ਰਹਿਣ ਕਰਨਾ ਸਿਖਾਉਣਾ। ਬੱਚਿਆਂ ਨੂੰ ਵਾਚਨ ਸਿਖਾਉਣ ਲਈ ਕਿਹੜੀ ਵਿਧੀ ਪ੍ਰਾਚੀਨ ਸਮੇਂ ਤੋਂ ਚੱਲੀ ਆ ਰਹੀ ਹੈ? ਅੱਖਰ ਬੋਧ ਵਿਧੀ। ਭਾਸ਼ਾ ਮੁੱਲਾਂਕਣ ਦੁਆਰਾ ਮਾਪ ਕੀਤਾ ਜਾਂਦਾ ਹੈ ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨਤਾ ਦਾ। ਬੱਚਿਆਂ ਦੇ ਭਾਸ਼ਾ ਸੰਬੰਧੀ ਬੋਧ ਅਤੇ ਯਾਦਾਸ਼ਤ ਦੀ ਪਰਖ ਲਈ ਕਿਹੜੀ ਪ੍ਰੀਖਿਆ ਲਈ ਜਾਂਦੀ ਹੈ? ਵਸਤੂਨਿਸ਼ਠ ਪ੍ਰੀਖਿਆ। ਸਿੱਖਣ ਅਧਿਆਪਨ ਸਮੱਗਰੀ ਦਾ ਭਾਵ ਹੈ ਅਧਿਆਪਕ ਦੁਆਰਾ ਪੜ੍ਹਾਉਣ ਸਮੇਂ ਵਰਤੀ ਜਾਣ ਵਾਲੀ ਤੇ ਸੁਣਨ ਵਾਲੀ ਸਮੱਗਰੀ। ਪਾਠ ਪੁਸਤਕਾਂ ਦੇ ਵਿਸ਼ੇ ਵਿੱਚ ਸਮੇਂ-ਸਮੇਂ ਸਿਰ ਪਰਿਵਰਤਨ ਆਉਣੇ ਚਾਹੀਦੇ ਹਨ, ਕਿਉਂਕਿ ਸਿੱਖਿਆ ਇੱਕ ਗਤੀਸ਼ੀਲ ਪ੍ਰਕਿਰਿਆ ਹੈ। ਗੁੱਟ ਉਪਚਾਰ ਦਾ ਉਪਚਾਰਿਕ ਸਿੱਖਿਆ ਦਾ ਕੀ ਭਾਵ ਹੈ? ਦੋਸ਼ਾਂ ਅਸ਼ੁੱਧੀਆਂ ਦੇ ਆਧਾਰ 'ਤੇ ਜਮਾਤ ਦੇ ਬੱਚਿਆਂ ਨੂੰ ਵੱਖ-ਵੱਖ ਗੁੱਟਾਂ ਵਿੱਚ ਵੰਡ ਕੇ ਉਹਨਾਂ ਦਾ ਉਪਚਾਰ ਕਰਨਾ। ਭਾਸ਼ਾ ਸਿੱਖਣ ਲਈ ਵਿਅਕਤੀਗਤ ਵਖਰੇਵੇਂ ਦਾ ਸਿਧਾਂਤ ਅਸਰਦਾਰ ਹੁੰਦਾ ਹੈ, ਕਿਉਂਕਿ ਬੱਚਿਆਂ ਵਿੱਚ ਵਿਅਕਤੀਗਤ ਵਖਰੇਵਾਂ ਹੁੰਦਾ ਹੈ।
ਭਾਸ਼ਾ ਸਿੱਖਣ ਦਾ ਮੁੱਖ ਉਦੇਸ਼ ਹੈ ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨਤ ਹੋਣਾ। ਉਹਨਾਂ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ ਜੋ ਲਿੰਗ, ਵਚਨ ਤੇ ਕਾਰਕ ਆਦਿ ਦੇ ਪ੍ਰਭਾਵ ਕਾਰਨ ਆਪਣਾ ਰੂਪ ਪਰਿਵਰਤਨ ਕਰ ਲੈਂਦੇ ਹਨ? ਵਿਕਾਰੀ ਸ਼ਬਦ। ਮੌਖਿਕ ਪ੍ਰਗਟਾਵੇ ਦੇ ਅਭਿਆਸ ਲਈ ਚਾਹੀਦਾ ਹੈ ਕਿ ਬੱਚੇ ਨੂੰ ਕਲਾਸ ਵਿੱਚ ਸੁਤੰਤਰ ਸਵੈ ਪ੍ਰਗਟਾਵੇ ਦੇ ਮੌਕੇ ਦਿੱਤੇ ਜਾਣ। ਉਹ ਕਿਹੜੀ ਭਾਸ਼ਾ ਪ੍ਰੀਖਿਆ ਹੈ ਜਿਸ ਦੁਆਰਾ ਬੱਚੇ ਦੀ ਵਿਚਾਰ ਸੰਗ੍ਰਹਿ ਕਰਨ, ਵਿਚਾਰ ਦਾ ਵਿਸ਼ਲੇਸ਼ਣ ਕਰਨ, ਪ੍ਰਾਪਤ ਕੀਤੇ ਗਿਆਨ ਦੀ ਵਰਤੋਂ ਕਰਨ, ਵਿਚਾਰਾਂ ਨੂੰ ਸੰਗਠਿਤ ਕਰਨ ਅਤੇ ਭਾਵਾਂ ਨੂੰ ਕ੍ਰਮਬੱਧ ਤਰੀਕੇ ਨਾਲ ਪੇਸ਼ ਕਰਨ ਦੀ ਯੋਗਤਾ ਦੀ ਪਰਖ ਕੀਤੀ ਜਾਂਦੀ ਹੈ? ਨਿਬੰਧਾਤਮਕ ਪ੍ਰੀਖਿਆ। ਭਾਸ਼ਾ ਵਿੱਚ ਵਿਆਕਰਨਿਕ ਉਚਾਰਨ, ਬੋਲਚਾਲ ਆਦਿ ਸਿਖਾਉਣ ਲਈ ਸਭ ਤੋਂ ਆਸਾਨ ਤੇ ਸਸਤਾ ਸਾਧਨ ਕਿਹੜਾ ਹੈ? ਪਾਠ ਪੁਸਤਕਾਂ। ਹਾਂਜੀ, ਇਹ ਸਾਡੇ ਅੱਜ ਦੇ 100 ਕੁਐਸਚਨ ਸੀਗੇ ਤੇ I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।